ਤੇ ਆਹ ਸੀ ਜੀ ਹੋਟਲ ਜਿੱਥੇ ਆਪਾਂ ਰਾਤ ਆ ਕੇ ਰਹੇ ਸੀ। ਆਪਣੇ ਨਾਲ ਉਹੀ ਮਿੱਤਰ ਸਨ ਰਾਤ ਨੂੰ ਜਿਹੜੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਇਕੱਠੇ ਆਏ ਸੀ, ਦਿੱਲੀ ਵਾਲੇ ਤੇ ਫਰੀਦਾਬਾਦ ਵਾਲੇ। ਰਾਤ ਮੀਂਹ ਕਾਫੀ ਪੈਂਦਾ ਰਿਹਾ ਇੱਥੇ, ਬੜੀ ਆਵਾਜ਼ ਆਈ ਮੀਂਹ ਦੀ। ਤੇ ਇਸ ਹੋਟਲ ਦੇ ਵਿੱਚ ਹੀ ਇਸ ਕਮਰੇ 'ਚ ਆਪਾਂ ਰਾਤ ਰਹੇ। ਨਸੀਬ ਸਿੰਘ ਤਿਆਰ ਹੋ ਗਿਆ ਤੇ ਆਹ ਸਾਡਾ ਖਲਾਰਾ ਪਿਆ ਹੈ, ਬਿਸਤਰੇ ਇਕੱਠੇ ਹੋ ਰਹੇ ਨੇ। ਬਿਸਤਰੇ ਇਕੱਠੇ ਕਰਕੇ ਤੇ ਫਿਰ ਆਪਾਂ ਜਾਂਦੇ ਹਾਂ ਜੀ ਗੁਰਦੁਆਰਾ ਸਾਹਿਬ ਵੱਲ। ਆਪਣੀ ਵੀਡੀਓ ਵੇਖ ਰਹੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ 9 ਅਕਤੂਬਰ ਤੇ ਸਾਲ 2025 ਤੇ ਆਪਾਂ ਇਸ ਟਾਈਮ ਖੜੇ ਹਾਂ ਗੋਬਿੰਦ ਧਾਮ। hemkuntsahib ਇਸ ਤੋਂ ਤਕਰੀਬਨ 6 ਕਿਲੋਮੀਟਰ ਉੱਪਰ ਹੈ। ਕੱਲ ਨੂੰ hemkuntsahib ਦੀ ਆਪਾਂ ਚੜ੍ਹਾਈ ਜਿਹੜੀ ਉਹ ਚੜ੍ਹਾਂਗੇ, ਉੱਥੇ ਦਰਸ਼ਨ ਕਰਾਂਗੇ, ਨਾਲੇ ਤੁਹਾਨੂੰ ਵੀ ਕਰਾਵਾਂਗੇ। ਕੱਲ ਨੂੰ ਸਮਾਪਤੀ ਹੈ 10 ਅਕਤੂਬਰ ਨੂੰ, ਤੇ 10 ਅਕਤੂਬਰ ਤੋਂ ਬਾਅਦ ਉੱਥੇ ਕਵਾੜ ਬੰਦ ਹੋ ਜਾਣੇ ਨੇ hemkuntsahib ਦੇ। ਸੋ ਅੱਜ ਦੀ ਵੀਡੀਓ ਆਪਾਂ ਇੱਥੇ ਨੇੜੇ ਤੇੜੇ ਗੋਬਿੰਦ ਧਾਮ ਦੇ ਨੇੜੇ ਤੇੜੇ ਜਿਹੜੇ ਵੀ ਥਾਂ ਨੇ ਉਹ ਵੇਖਾਂਗੇ ਤੇ ਇੱਥੋਂ ਦੇ ਮਾਹੌਲ ਚਾਲ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਟਿੱਪਣੀਆਂ ਜ਼ਰੂਰ ਕਰਿਓ ਜੀ। ਗੁਰਦੁਆਰਾ ਸ਼੍ਰੀ hemkuntsahib ਗੋਬਿੰਦ ਧਾਮ। ਗੁਰੂ ਘਰ ਦੇ ਦਰਸ਼ਨ ਕਰਦੇ ਆ ਜੀ ਤੇ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਆਪਾਂ ਇੱਥੋਂ ਦੇ ਬਾਜ਼ਾਰ ਦੇਖਾਂਗੇ। ਆਪ ਕਰਦੇ ਹਾਂ ਦਰਸ਼ਨ ਗੁਰੂ ਘਰ ਦੇ।
और फिर उसके बाद
ਇੱਧਰ ਦਰਬਾਰ ਹਾਲ ਹੈ ਜੀ ਗੁਰਦੁਆਰਾ ਸਾਹਿਬ ਦਾ। ਦਰਬਾਰ ਹਾਲ ਦੇ ਬਿਲਕੁਲ ਨਾਲ ਉਹ ਸਾਹਮਣੇ ਹੈਗਾ ਜੀ ਲੰਗਰ ਹਾਲ, ਤੇ ਲੰਗਰ ਹਾਲ ਦੇ ਨਾਲ ਲੱਗਾ ਹੈ ਨਿਸ਼ਾਨ ਸਾਹਿਬ।
ਇੱਕ ਉਹ ਵੀਰ ਜੀ ਵੀ ਹੈਗੇ ਨੇ।
ਦਰਬਾਰ ਹਾਲ ਦੇ ਖੱਬੇ ਪਾਸੇ ਇੱਧਰ ਹੈਗਾ ਜੀ ਰਿਹਾਇਸ਼ ਵਾਸਤੇ ਹਾਲ ਬਣਿਆ ਹੋਇਆ ਪੂਰਾ, ਤੇ ਡੋਰਮੈਟਰੀ ਵੀ ਇੱਥੇ ਮਿਲ ਜਾਂਦੀ ਹੈ।
ਰਿਹਾਇਸ਼ ਦਾ ਪੂਰਾ ਪ੍ਰਬੰਧ ਹੈ। ਜਿਹੜੀ ਸੰਗਤ hemkuntsahib ਦਰਸ਼ਨ ਕਰਨ ਜਾਂਦੀ ਹੈ ਜਾਂ ਆਉਂਦੀ ਹੈ, ਜਿਨ੍ਹਾਂ ਨੇ ਇੱਥੇ ਰਹਿਣਾ ਹੋਵੇ, ਉਹਨਾਂ ਵਾਸਤੇ ਰਿਹਾਇਸ਼ ਦਾ ਪੂਰਾ ਪ੍ਰਬੰਧ ਹੈਗਾ। ਉਹ ਸਾਹਮਣੇ ਗਠਰੀ ਘਰ, ਆਪਦਾ ਸਮਾਨ ਵਗੈਰਾ ਇੱਥੇ ਜਮ੍ਹਾਂ ਕਰਾਓ ਤੇ ਉੱਪਰ hemkuntsahib ਦਰਸ਼ਨ ਕਰਨ ਜਾ ਸਕਦੇ ਹੋ ਤੁਸੀਂ। ਤੇ ਇੱਥੇ ਹੀ ਡਿਸਪੈਂਸਰੀ ਵੀ ਹੈ। ਜੇ ਕੋਈ ਯਾਤਰੂ ਥੋੜ੍ਹਾ ਬਹੁਤ ਢਿੱਲਾ ਮੱਠਾ ਹੁੰਦਾ ਤਾਂ ਉਹਨੂੰ ਦਵਾਈ ਬੂਟੀ ਦੇਣ ਦਾ ਵੀ ਇੰਤਜ਼ਾਮ ਇੱਥੇ ਕੀਤਾ ਗਿਆ ਹੈ। ਇਹ ਉਹ ਪਵਿੱਤਰ ਰੁੱਖ ਹੈ ਜੀ, ਜਿਸ ਦੇ ਵਿੱਚ ਜਗ੍ਹਾ ਬਣਾ ਕੇ ਬਾਬਾ ਮੋਦਨ ਸਿੰਘ ਰਹਿੰਦੇ ਰਹੇ ਅਤੇ ਜਿਨ੍ਹਾਂ ਨੇ hemkuntsahib ਦੀ ਖੋਜ ਕੀਤੀ।
ਸਤਿ ਸ਼੍ਰੀ
ਇਹ ਲਿਖਿਆ ਹੈ ਜੀ, 1937 ਵਿੱਚ ਇਸ ਧਰਤੀ ਦਾ ਸਰਵੇਖਣ ਕਰਦੇ ਸਮੇਂ ਬੰਗਾਲ ਸੈਪਰ ਦੇ ਹਵਾਲਦਾਰ ਮੋਦਨ ਸਿੰਘ ਜੀ ਨੇ hemkuntsahib, ਜੋ ਕਿ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਪਹਿਲੇ ਜਨਮ ਦਾ ਤਪ ਸਥਾਨ ਹੈ, ਦਾ ਪਤਾ ਲਗਾਇਆ ਅਤੇ ਇੱਕ ਕਮਰੇ ਦਾ ਨਿਰਮਾਣ ਕਰਵਾਇਆ। ਇਹ ਸਥਾਨ ਹੁਣ ਗੋਬਿੰਦ ਘਾਟ ਦੇ ਨਾਲ ਸੰਬੰਧਿਤ ਹੈ। ਗੋਬਿੰਦ ਘਾਟ ਦੀ ਇਹਨਾਂ ਨੇ ਇੱਕ ਵਿਸ਼ਰਾਮ ਘਰ ਬਣਾਇਆ ਅਤੇ 1960 ਤੱਕ ਇਸ ਵਿਸ਼ਰਾਮ ਘਰ ਅਤੇ ਯਾਤਰੀਆਂ ਦੀ ਸੇਵਾ ਕੀਤੀ। ਸੋ ਇਹ ਸੀ ਜੀ ਗੁਰਦੁਆਰਾ ਗੋਬਿੰਦ ਧਾਮ। ਇਸ ਗੁਰੂ ਘਰ ਦੇ ਆਪਾਂ ਦਰਸ਼ਨ ਕਰ ਲਏ ਤੇ ਹੁਣ ਚੱਲਦੇ ਹਾਂ ਆਪਾਂ ਬਾਜ਼ਾਰ ਵੱਲ, ਤੇ ਬਾਕੀ ਹੋਰ ਜੇ ਕੋਈ ਇੱਥੇ ਚੀਜ਼ਾਂ ਨੇ ਵਧੀਆ ਵੇਖਣ ਵਾਲੀਆਂ, ਉਹ ਦੇਖਦੇ ਹਾਂ ਜਾ ਕੇ।
ਉਹਦੇ ਵੀ ਆ ਖੱਚਰ, ਖੱਚਰ ਲੋਕ ਇੱਧਰ ਘੋੜੇ ਬਾਜ਼ਾਰ ਰਸਤੇ ਦੀ ਉਹ ਵੀ ਆ।
ਆਏ ਨਸੀਬ। ਸੰਗਤਾਂ ਅੱਜ ਵੀ ਆ ਰਹੀਆਂ ਨੇ। ਬਸ ਅੱਜ ਸ਼ਾਮ ਤੱਕ ਜਿੰਨੀਆਂ ਸੰਗਤਾਂ ਪਹੁੰਚ ਗਈਆਂ ਠੀਕ ਨੇ, ਕੱਲ੍ਹ ਨੂੰ ਨਹੀਂ ਕਿਸੇ ਨੇ ਆਉਣਾ। ਕੱਲ੍ਹ ਨੂੰ ਤੇ ਜਿਹੜੇ ਇੱਥੇ ਸੰਗਤਾਂ ਹੋਣਗੀਆਂ ਉਹੀ ਉੱਪਰ hemkuntsahib ਵੱਲ ਜਾਣਗੀਆਂ। ਹੁਣ ਚੱਲਦੇ ਹਾਂ ਕਮਰੇ 'ਚ, ਨਸੀਬ ਨੂੰ ਨਾਲ ਲੈ ਕੇ ਤੇ ਫਿਰ ਨਿਕਲਦੇ ਹਾਂ ਕਿਸੇ ਪਾਸੇ। ਧੁੱਪ ਵਾਹਵਾ ਲੱਗੀ ਸੀ ਤੇ ਆਪਾਂ ਆਪਣੇ ਕੱਪੜੇ ਇੱਥੇ ਪਾਤੇ ਸੀ ਸੁੱਕਣੇ ਤੇ ਉਹ ਚੱਕ ਲਏ, ਹੁਣ ਥੱਲੇ ਰੱਖ ਕੇ ਤੇ ਫਿਰ ਨਿਕਲਦੇ ਹਾਂ। ਉਹ ਗੁਰਦੁਆਰਾ ਸਾਹਿਬ ਰਹਿ ਗਿਆ ਜੀ। ਇੱਧਰ ਦੁਕਾਨਾਂ ਨੇ, ਹੋਟਲ, ਗਰਮ ਕੱਪੜਿਆਂ ਦੀਆਂ ਦੁਕਾਨਾਂ।
ਤੇ ਆਹ ਜਿਹੜਾ ਰਸਤਾ ਹੈ ਨਾ, ਇਹ ਸਿੱਧਾ ਜਾਂਦਾ hemkuntsahib ਨੂੰ। ਚਲੋ ਅੱਗੇ ਜਾਂਦੇ ਹਾਂ, ਕੋਈ ਕਿਲੋ 2 ਕਿਲੋਮੀਟਰ ਰਸਤਾ ਵੇਖ ਕੇ ਆਉਂਦੇ ਹਾਂ ਤੇ ਕੋਈ ਹੋਰ ਚੀਜ਼ ਮਿਲ ਜਾਂਦੀ ਇੱਥੇ, ਗੇੜੇ ਕੱਢਦੇ ਹਾਂ ਅੱਜ। ਆਹ ਕੋਈ ਜਿਵੇਂ ਇਹ ਢਾਬੇ ਬਣੇ ਹੋਏ ਨੇ। ਬਾਕੀ ਸਾਨੂੰ ਮਿਲ ਗਿਆ ਸੀ 500 ਰੁਪਏ 'ਚ ਕਮਰਾ ਪੰਜ ਜਣਿਆਂ ਨੂੰ, ਪਰ ਉਹ ਕਮਰਾ ਬਿਨਾਂ ਗੀਜ਼ਰ ਤੋਂ ਸੀ। ਤੇ ਜੇ ਗੀਜ਼ਰ ਵਾਲਾ ਲੈਣਾ ਹੈ, ਫਿਰ ਉਹੀ 1000 1200 'ਚ ਮਿਲ ਜਾਂਦਾ ਹੈ। ਉਹ ਵੀ ਤਾਂ ਹੈ ਵੀ ਸੀਜ਼ਨ ਆਫ ਹੋ ਗਿਆ ਹੁਣ, ਸਿਰਫ ਅੱਜ ਦਾ ਤੇ ਕੱਲ੍ਹ ਦਾ। ਕੱਲ੍ਹ ਨੂੰ ਤੇ ਸੰਗਤ ਨੇ ਚਲੇ ਹੀ ਜਾਣਾ ਵਾਪਸ, ਇੱਕ ਦੋ ਦਿਨ ਹੀ ਰਹਿ ਗਏ ਨੇ। ਬਾਕੀ ਜਦੋਂ ਫੁੱਲ ਸੀਜ਼ਨ ਹੁੰਦਾ ਮਈ ਜੂਨ ਦੇ ਵਿੱਚ, ਉਦੋਂ ਇਹੀ 1000 1200 ਵਾਲਾ ਕਮਰਾ 5-5, 6-6 ਹਜ਼ਾਰ 'ਚ ਮਿਲਦਾ ਹੈ। ਆਉਂਦੇ ਦਿਨਾਂ 'ਚ ਆਹ ਸਭ ਦੁਕਾਨਾਂ ਬੰਦ ਹੋ ਜਾਣੀਆਂ ਨੇ ਤੇ ਸਾਰਿਆਂ ਨੇ ਆਪੋ ਆਪਣੇ ਘਰਾਂ ਨੂੰ ਚੱਲ ਜਾਣਾ। ਇਹ ਮਾਤਾ ਜੀ ਅੱਜ 9 ਤਰੀਕ ਨੂੰ ਦਰਸ਼ਨ ਕਰਕੇ ਆਏ ਨੇ।
ਤੇ ਕਿਹੜੇ ਕਿਹੜੇ ਨਗਰ ਤੋਂ ਆਏ ਮਾਤਾ ਜੀ ਤੁਸੀਂ?
ਅਸੀਂ ਕਰਨਾਲ ਤੋਂ ਬੇਟਾ।
ਹਰਿਆਣਾ ਤੋਂ?
ਕਰਨਾਲ ਹਰਿਆਣਾ ਤੋਂ।
ਤੁਸੀਂ ਵੀ?
ਸ਼ਹਿਰ ਤੋਂ ਹੀ ਹੋ?
ਹਾਂਜੀ।
ਤੇ ਫਿਰ ਹੋਰ ਵੀ ਨਾਲ ਆਏ ਹੈਗੇ?
ਮੈਂ ਇਹਨਾਂ ਦੀ ਬੇਟੀ ਹਾਂ, ਮੈਂ ਵੈਸੇ ਸਮਾਣੇ ਤੋਂ ਆਈ।
ਅੱਛਾ, ਤੁਸੀਂ ਸਮਾਣੇ ਤੋਂ।
ਅੱਛਾ, ਸਮਾਣੇ ਤੋਂ, ਠੀਕ ਹੈ।
ਸਮਾਣੇ ਸਹੁਰੇ ਨੇ, ਮੇਰੇ ਪੇਕੇ ਨੇ।
ਅੱਛਾ।
ਵੱਟਾ ਸੱਟਾ ਕੀਤਾ ਤੁਸੀਂ ਤਾਂ।
ਨਹੀਂ ਨਹੀਂ, ਫਿਰ ਉਹ ਹੋ ਜਾਂਦਾ ਚਲੋ ਰਿਸ਼ਤੇਦਾਰ।
ਨਹੀਂ, ਵਧੀਆ, ਰਿਸ਼ਤੇਦਾਰੀਆਂ 'ਚ ਫਿਰ ਹੁੰਦਾ ਜੀ। ਠੀਕ ਹੈ, ਤੁਹਾਡੇ ਬੇਟੀ ਜੀ ਨੇ। ਤੇ ਵਧੀਆ ਹੈ ਦਰਸ਼ਨ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ। ਰਾਤੀ ਆ ਗਏ ਸੀ ਉੱਪਰ?
ਇੱਥੇ ਗੋਬਿੰਦ ਧਾਮ।
ਧਾਮ ਤੇ?
ਗੋਬਿੰਦਧਾਮ ਅਸੀਂ
ਆ ਕੱਲ੍ਹ ਰਾਤ ਆ ਗਏ ਸੀ।
ਕੱਲ੍ਹ ਆ ਗਏ।
ਹਾਂਜੀ।
ਠੀਕ ਹੈ।
ਹੁਣ ਜਾਣਾ ਵਾਪਸ ਥੱਲੇ?
ਕੱਲ੍ਹ ਸਵੇਰੇ ਹੀ ਆ ਗਏ ਸੀ ਅਸੀਂ 9 ਵਜੇ, ਪਰ
ਹੁਣ ਅਸੀਂ, ਸਾਡੀ ਸੰਗਤ ਨਾ ਅੱਧੀ ਪੈਦਲ ਆ ਰਹੀ ਹੈ, ਉਹ ਲੇਟ ਆਣਗੇ।
ਅੱਛਾ।
ਤੁਹਾਡੇ ਨਾਲ ਦੀ ਸੰਗਤ ਵੀ
ਸਵੇਰੇ ਸਵੇਰੇ ਨਿਕਲਾਂਗੇ, ਹਾਂਜੀ।
ਉਹ ਫਿਰ ਹਾਂ, ਹੁਣ ਤੇ ਲੇਟ ਹੋ ਜਾਓਗੇ।
ਪੈਦਲ ਨੇ ਤੇ ਹੁਣ ਆਉਂਦੇ ਵੀ ਪੈਦਲ।
ਅੱਛਾ ਜੀ, ਉੱਪਰ ਕਿੰਨੀ ਕੁ ਬਰਫ਼ ਮਾਤਾ ਜੀ?
ਪੁੱਛ ਨਾ ਭਰਾਵਾ।
ਹਾਂਜੀ, ਨਾ ਪੁੱਛੀਏ।
ਇੰਨੀ ਇੰਨੀ ਬਰਫ਼।
ਅੱਛਾ।
ਆ ਕਿਹੜੀ ਹੋ ਗਈ ਇੰਨੀ?
ਪਹਿਲੀ ਵਾਰ ਵੇਖੀ ਹੈ ਪੰਜ ਪੰਜ ਅੱਜ ਨਾ, ਜਿਵੇਂ ਆਪਾਂ ਕਣਕਾਂ ਦੇ ਬੋਲ ਨਹੀਂ ਲਾਉਂਦੇ?
ਹਾਂਜੀ।
ਵੱਡੇ ਵੱਡੇ ਤੂੜੀਆਂ ਦੇ, ਐਵੇਂ ਢੇਰ ਲਾਏ ਨੇ ਉਹਨਾਂ ਨੇ।
ਹਾਂਜੀ। ਕੁੱਪ ਲਾਏ ਨੇ।
ਕੁੱਪ।
ਤੇ ਜਿਹੜਾ ਰਾਹ ਤੇ ਬਰਫ਼ ਹੈਗੀ, ਉਹ ਸਾਈਡ ਤੇ ਕੀਤੀ ਹੋਈ ਹੈ, ਸਾਫ਼ ਕੀਤੀ।
ਉਹ ਅੱਜ ਹੁਣ ਉਹਨਾਂ ਨੇ ਸਾਈਡ ਤੇ ਕਰਕੇ ਥੋੜ੍ਹੀ ਥੋੜ੍ਹੀ ਬਣਾਈ ਹੈ।
ਹਾਂਜੀ।
ਮਸ਼ੀਨ ਮਸ਼ੂਨ ਮੇਰੇ ਖਿਆਲ ਲਾਈ ਹੋਣੀ ਕੋਈ।
ਲਾਸਟ ਦਿਨ ਹੈਗਾ ਕੱਲ੍ਹ ਨੂੰ ਗੁਰੂ ਸਾਹਿਬ।
ਮਸ਼ੀਨ ਲਾਈ ਹੋਣੀ ਤੇ।
ਨਹੀਂ, ਉਹ ਮਸ਼ੀਨ ਨਹੀਂ ਜਾਂਦੀ ਤਾਂ, ਮਸ਼ੀਨ ਜਾਂਦੀ ਨਹੀਂ ਤਾਂ ਤੇ ਮਸ਼ੀਨ ਕਿਵੇਂ ਜਾਂਦੀ?
ਕਰਦੇ ਨੇ।
ਮਸ਼ੀਨ ਦੂਜੇ
ਨਹੀਂ, ਮਸ਼ੀਨ ਲੱਗੀ ਸੀ, ਕੱਲ੍ਹ ਆਈ ਵੀਡੀਓ ਇੱਕ।
ਹਾਂ, ਮਸ਼ੀਨ ਤਾਂ ਜਾਂਦੀ ਨਹੀਂ ਭਾਈ ਤਾਂ।
ਪਤਾ ਨਹੀਂ, ਜਾਂ ਝੂਠੀ ਪਾਤੀ ਹੋਣੀ ਕਿਸੇ ਨੇ।
ਮਸ਼ੀਨ ਤੇ ਚੱਲੋ, ਇੱਥੇ ਤਾਂ ਬੰਦੇ ਮਸਾਂ ਜਾਂਦੇ।
ਜਦੋਂ ਅਸੀਂ ਗਏ ਆ ਉਦੋਂ ਹੈਗੀ ਸੀ, ਹੁਣ ਜਦੋਂ ਅਸੀਂ ਆਏ ਆ, ਉਹਨਾਂ ਨੇ ਫਿਰ ਇਕੱਠੀ ਕਰ ਲਈ ਹੈ, ਵੱਡੇ ਵੱਡੇ ਢੇਰ ਲਾਤੇ ਨੇ ਵਿੱਚੋਂ ਰਾਹ
ਹਾਂਜੀ।
ਖੁਰੀਆਂ ਨਾਲ।
ਅੱਛਾ, ਅੱਛਾ।
ਐਡੇ ਐਡੇ ਢੇਰ ਲੱਗੇ ਜੇ ਐਡੇ ਐਡੇ।
ਠੀਕ ਹੈ।
ਠੀਕ ਹੈ ਜੀ। ਤਿਲਕਣ ਬਾਜੀ।
ਹੁਣ ਤੇ ਹੋ ਗਈ,
ਇਹ ਤੇ ਮੈਂ ਤੇ ਗਈ ਸੀ ਘੋੜੇ ਤੇ ਸਵੇਰੇ।
ਹਾਂਜੀ।
ਉਹਨੇ ਜਾ ਕੇ ਲਾਹ ਤਾ ਉਰੋਂ ਹੀ।
ਹਾਂਜੀ।
2 ਕਿਲੋਮੀਟਰ। ਮੇਰੇ ਤੋਂ ਤੇ ਇੱਕ ਪੈਰ ਨਾ, ਮੇਰੀ ਆਕਸੀਜਨ ਘਟ ਗਈ ਸੀ।
ਹਾਂਜੀ, ਉੱਤੇ ਆਕਸੀਜਨ ਦਾ ਵੀ ਪੈਂਦਾ ਫਰਕ ਪੈਂਦਾ।
ਇੱਕ ਬੇਟੇ ਨੇ ਫੜਿਆ, ਆਂਦਾ, ਮੈਂ ਕਿਹਾ ਵੀ ਮੈਂ ਤੈਨੂੰ, ਆਂਦਾ ਆ ਸਾਹਮਣੇ, ਮੈਂ ਕਿਹਾ ਮੈਂ ਤੇ ਇੱਕ ਪੈਰ ਨਹੀਂ ਟੁਰ ਸਕਦੀ, ਮੈਨੂੰ ਤਾਂ ਘੋੜਾ ਕਰ ਦੇ ਨਾ।
ਹਾਂ।
ਫਿਰ ਘੋੜੇ ਆ ਗਏ ਦੋ, ਫਿਰ ਉਹ ਕੀਤਾ ਇੱਕ।
ਅੱਛਾ, ਉੱਥੋਂ ਤਾਂ ਕਿੰਨੇ ਦਿੱਤੇ ਘੋੜੇ ਦੇ?
ਦੋ ਹੀ ਕੀਤੇ। ਬਸ ਉਹ ਜਾਂਦੀ ਵਾਰੀ ਤੇ ਬੜੇ ਲੁੱਟਦੇ ਨੇ। ਉੱਥੋਂ ਉਹਨੇ ਇੱਥੋਂ ਆਂਦਾ ਸੀ ਮੈਂ 2800 ਚ ਜਾਵਾਂਗਾ ਤੋੜ।
ਹਾਂਜੀ।
ਉੱਥੇ ਜਾ ਕੇ ਸਾਨੂੰ 1600 ਚ ਲਾਹ ਤਾ।
ਹਾਂਜੀ।
ਫਿਰ ਉਹਨੇ 1000 ਰੁਪਈਆ ਲਿਆ ਕੱਲੇ।
ਉਹ ਅੱਛਾ, ਇੱਥੋਂ ਤੁਸੀਂ ਲਿਆ 1600 ਚ 4 ਕਿਲੋਮੀਟਰ।
ਹਾਂਜੀ।
ਜਿੱਥੋਂ ਬਰਫ਼ ਸ਼ੁਰੂ ਹੋ ਗਈ, ਉਸ ਤੋਂ ਫਿਰ 1000 ਰੁਪਇਆ ਗਾਂਹ ਦਿੱਤਾ।
1000 ਰੁਪਈਆ ਫਿਰ।
ਤੁਸੀਂ ਮੰਨ ਲਓ 2600 ਚ ਹੀ ਹੋ ਗਿਆ ਤੁਹਾਨੂੰ।
2600 ਚ ਜਾਣ ਤੇ ਉਹਨੇ ਹੁਣ 1000, 900 ਚ ਛੱਡ ਗਏ।
ਹੁਣ ਉੱਥੋਂ ਹੀ ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਹੀ?
ਉੱਥੋਂ ਹਾਂਜੀ।
ਹੁਣ 900 ਛੱਡ ਗਏ।
ਉਹਨਾਂ ਨੂੰ ਪਤਾ ਹੈ ਵੀ ਜਾਂਦਿਆਂ ਤੇ ਤੁਰ ਕੇ ਚੱਲ ਜਾਂਦੇ ਨੇ।
ਬੀਬੀ ਸਾਡੀ 800 ਦੀ ਆਈ, ਉਹ ਛੋਟੀ ਛੋਟੀ ਸੀ, ਸਾਨੂੰ ਆਂਦਾ ਤੁਸੀਂ ਭਰ।
ਹੁਣ ਇੱਕ ਪਤਾ ਮਾਤਾ ਕੀ ਹੁੰਦਾ, ਉਹਨਾਂ ਨੂੰ ਇਹ ਪਤਾ ਲੱਗ ਕਹਿੰਦੇ ਹੁਣ ਇਹਨਾਂ ਦੀ ਬੱਸ ਹੋ ਗਈ ਏ, ਇਹਨਾਂ ਤੋਂ ਚੜ੍ਹਾਈ ਨਹੀਂ ਚੜ੍ਹੀ ਜਾਣੀ।
ਨਾਲੇ ਉਹਨਾਂ ਨੂੰ ਇਹ ਵੀ ਅੱਜ ਅਖੀਰਲਾ ਦਿਨ ਜਿਹੜੇ ਆਉਣਗੇ।
ਹਾਂ, ਹਾਂ।
ਚਲੋ, ਉਹ ਵੀ ਵਿਚਾਰੇ ਵੇਖੋ ਤਿੰਨ ਜਣੇ ਵਿਚਾਰੇ ਕਲਪਦੇ ਨੇ, ਘੋੜੇ ਦਾ।
ਚਲੋ, ਇਹਨਾਂ ਦੀ ਵੀ ਇਹੀ ਕਮਾਈ ਹੈ ਜੀ। ਘੋੜਿਆਂ, ਇਹਨਾਂ ਨੂੰ ਦੱਸਾਂਗੇ ਮਤਲਬ, ਇਹਨਾਂ ਨੇ ਹੁਣ ਆਹ ਕਮਾਈ 4 ਮਹੀਨੇ ਕਰਨੀ ਆ ਤੇ ਹੁਣ ਸਾਰਾ ਸਾਲ ਖਾਣੀ ਆ।
ਹਾਂਜੀ।
ਬਾਕੀ ਇਹ ਵੀ ਘੱਟ ਨਹੀਂ ਕਰਦੇ ਇਹ।
ਇਹ ਤੇ ਹੁਣ ਸਾਡਾ ਗੁਰੂ ਇਹਨਾਂ ਨੂੰ ਦੇ ਗਿਆ।
ਹਾਂਜੀ।
ਬਿਲਕੁਲ, ਬਿਲਕੁਲ, ਬਿਲਕੁਲ।
ਉਹ ਆਂਦਾ ਵੀ ਤੁਸੀਂ ਰੋਜੀ ਰੋਟੀ ਬਣਾ ਗਿਆ।
ਆ ਕੋਈ ਗੱਲ ਨਹੀਂ, ਇਹਨਾਂ ਵੇਖੋ, ਹੋ ਸਕਦਾ ਆਪਣਾ ਜਿਹੜਾ ਕੋਈ ਕਰਮ ਕਾਰ ਇਹਨਾਂ ਨੂੰ ਦਿੱਤਿਆਂ ਸ਼ਾਇਦ ਆਪਣਾ ਕੋਈ ਟਲਦਾ ਹੋਵੇ, ਮਹਾਰਾਜ ਨੇ ਆਪਣੇ ਤੋਂ ਇਹ ਸੇਵਾ
ਮਹਾਰਾਜ ਨੇ ਵੇਖੋ, ਹੁਣ ਉਹਨਾਂ ਨੇ ਲਾਏ ਨੇ, ਕਿਤੇ ਉਹ ਬਿਹਾਰ ਚ ਜਾ ਕੇ ਗਏ ਨੇ, ਨਹੀਂ ਤੇ ਕਿਤੇ ਉਹ ਉੱਥੇ ਗਏ ਨੇ ਆਪਣਾ ਹਜ਼ੂਰ ਸਾਹਿਬ।
ਵਿਧਾਂ ਬਣਾਈਆਂ ਨੇ ਜੀ।
ਹਜ਼ੂਰ ਸਾਹਿਬ ਨੇ। ਆ ਵੱਖੋ ਵੱਖਰੇ
ਨਹੀਂ ਤੇ ਉਹਨਾਂ ਨੂੰ ਪੰਜਾਬ ਛੱਡ ਕੇ ਕੀ ਲੋੜ ਸੀ ਜਾਣ ਦੀ? ਤਾਂ ਹੀ ਗਏ ਨੇ ਵੀ ਸਭ ਜਨਤਾ ਦਾ ਵੀ ਰੁਜ਼ਗਾਰ ਬਣਾਇਆ।
ਵੇਖੋ ਨਾ, ਇਹਨਾਂ ਦੀ ਰੋਟੀ ਦਾ ਵੀ ਉਹਨਾਂ ਹੀਲਾ ਕੀਤਾ ਹੈ ਨਾ ਗੁਰੂ ਸਾਹਿਬ ਨੇ, ਇਹਨਾਂ ਦੀ ਰੋਟੀ ਦਾ ਵੀ ਹੀਲਾ ਵਸੀਲਾ ਕਰਨਾ ਹੀ ਸੀ।
ਵਿਚਾਰਿਆਂ ਨੇ 5 ਮਹੀਨੇ ਕਮਾਣਾ ਹੈ ਤੇ ਫਿਰ
ਹਾਂਜੀ,
ਸਾਰਾ ਸਾਲ ਖਾਣਾ ਬਹਿ ਕੇ।
ਸਾਰਾ ਸਾਲ ਬਹਿ ਕੇ ਖਾਣਾ।
ਚਲੋ ਠੀਕ ਹੈ ਮਾਤਾ ਜੀ।
ਠੀਕ ਹੈ ਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਖਨੌਰੀ ਬਾਰਡਰ ਕੋਲ ਸ਼ੇਰਗੜ੍ਹ।
ਹਾਏ ਹਾਏ, ਸ਼ੇਰਗੜ੍ਹ।
ਹਾਂਜੀ, ਇਹ ਮਖੂ ਤੋਂ।
ਮੈਂ ਫਿਰੋਜ਼ਪੁਰ।
ਅੱਛਾ, ਕਿੰਨਾ ਹੱਲ?
ਬਲਵਿੰਦਰ ਨਿਹੰਗ।
ਇਹ ਬਰਫ਼ ਆ ਜੀ, ਵੇਖੋ, ਚੋਟੀਆਂ ਸਾਰੀਆਂ।
ਬਲਵਿੰਦਰ ਕਿੰਨਾ ਤੋਂ ਹੈ?
ਉਹਦੀ ਮੰਮੀ ਟੀਚਰ ਸੀ ਤੇ ਪਾਪਾ ਪਤਾ ਨਹੀਂ ਕੀ ਸਨ, ਉਹ ਤੇ ਪੂਰੇ।
ਬੜੀ ਜ਼ਿਆਦਾ ਬਰਫ਼ ਉੱਪਰ ਤੇ।
ਜ਼ਿਆਦਾ ਹੈ ਜੀ।
ਉਹ ਨਿਹੰਗਾਂ ਵਾਲਾ ਬਾਣਾ ਪਾਉਂਦਾ, ਬੇਟਾ ਕੱਲਾ ਹੀ ਹੈ, ਬਲਵਿੰਦਰ ਸਿੰਘ ਨਾਂ ਹੈ ਉਹਦਾ।
ਬਲਵਿੰਦਰ ਸਿੰਘ। ਅੱਛਾ, ਨਹੀਂ, ਉਹਨਾਂ ਦੇ ਦਾਦੇ ਦਾ ਜਾਂ ਪਿਤਾ ਦਾ ਕੀ ਨਾਮ ਹੈ?
ਦਾਦੇ ਦਾ ਮੈਨੂੰ ਨਾਂ ਨਹੀਂ ਜੀ ਪਤਾ, ਉਹ
ਨਹੀਂ, ਉਹਨਾਂ ਦੀ ਜਾਤ?
ਹੋਣੇ ਲੋਕ।
ਜਾਤ ਦਾ ਵੀ ਨਹੀਂ ਮੈਨੂੰ ਪਤਾ। ਮੇਰੇ ਚਾਚੇ ਦੀ ਪੋਤਰੀ ਹੈ ਨਾ ਉਹ, ਬਈ ਇੰਨਾ ਜ਼ਿਆਦਾ ਹੈ।
ਘੋੜੇ ਤੇ।
ਅੱਛਾ, ਅੱਛਾ।
ਹੈ ਵੇ, ਕਦੀ ਪੁੱਛਿਆ ਨਹੀਂ ਕਦੇ।
ਹਾਂ, ਚਲੋ ਹੈਗਾ, ਜਿਵੇਂ ਜਾਤ ਦਾ ਪਤਾ ਲੱਗ ਜਾਂਦਾ, ਫਿਰ ਛੇਤੀ ਪਤਾ ਲੱਗ ਜਾਂਦਾ ਹੈ।
ਹਾਂਜੀ, ਹਾਂਜੀ।
ਜਾਂ ਦਾਦੇ ਦਾ ਜਾਂ ਪਿਓ।
ਬੇਟੇ ਨੇ।
ਅੱਛਾ।
ਮਹਾਰਾਜ ਨੇ ਹੱਥ ਤੇ ਰੱਖ ਫਿਰ ਇੱਥੇ ਇੱਕ
ਕੈਨੇਡਾ ਗਿਆ।
ਅੱਛਾ, ਅੱਛਾ।
ਭਤੀਜੀ ਹੈ ਨਾ।
ਅੱਛਾ, ਠੀਕ ਹੈ, ਠੀਕ ਹੈ।
ਚਾਚਾ ਜੀ ਦੀ ਪੋਤਰੀ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਜੀ, ਹੁਣ ਲਓ ਆਉਣ ਦਿਓ। ਚੰਗਾ ਮਾਤਾ ਜੀ, ਸਤਿ ਸ੍ਰੀ ਅਕਾਲ।
ਲਓ ਜੀ, ਇਹ ਸਟੈਂਡ ਬਣਾਇਆ ਇਹਨਾਂ ਨੇ ਖੱਚਰ ਸਟੈਂਡ।
ਖੱਚਰ ਸਟੈਂਡ, ਜਿਵੇਂ ਬੱਸ ਸਟੈਂਡ ਹੁੰਦਾ ਹੈ,
ਹਾਂ, 2800 ਰੁਪਈਆ ਇੱਥੋਂ ਲੈਂਦੇ ਆ।
ਗੱਡਾ ਸਟੈਂਡ ਹੁੰਦਾ ਹੈ, ਇਹ ਖੱਚਰ ਸਟੈਂਡ ਹੈ।
ਖੱਚਰ ਸਟੈਂਡ ਆ ਜੀ, ਤੇ ਜਦੋਂ ਇੱਥੇ ਸ਼ੁਰੂ ਤੋਂ ਜਿਹਨੇ ਸਟੈਂਡ ਤੋਂ ਗੱਡੀ ਲੈਣੀ ਆ ਤੇ 2800 ਰੁਪਈਆ ਲੈਂਦੇ ਆ। ਜਿਵੇਂ
2800 ਲੈਂਦੇ ਨੇ, ਜੇ ਕੋਈ ਮਾੜਾ ਮੋਟਾ ਵੱਧ ਘੱਟ ਕਰੇ ਕਰ ਵੀ ਲੈਂਦੇ ਨੇ।
ਉਹ ਤਾਂ ਕਰ ਲੈਂਦੇ, ਬਾਰਗੇਨਿੰਗ ਤਾਂ ਹੁੰਦੀ ਹੁੰਦੀ ਹੈ। ਹੁਣ ਲਾਸਟ ਦਿਨ ਆ।
ਹਾਂ ਹਾਂ। ਹੋਰ ਵਧੀਆ ਹੋ? ਅੱਛਾ, ਵਧੀਆ।
आप चले जाओगे फिर कल को वापस के परसों?
ਪਰਸੋਂ ਤੱਕ।
परसों आप कल रुकोगे?
ਹਾਂਜੀ।
ਲਾਸਟ ਰਾਈਡ ਲਾ ਕੇ ਜਾਓਗੇ। ਠੀਕ ਹੈ ਜੀ। ਇਹਨਾਂ ਦੇ ਦੋ ਘੋੜੇ ਆ, ਹਰੇਕ ਵੀਰਾਂ ਕੋਲੇ ਦੋ ਦੋ ਤਿੰਨ ਤਿੰਨ ਘੋੜੇ ਇਹਨਾਂ ਕੋਲੇ। ਚੰਗੀ ਕਮਾਈ ਕਰ ਲੈਂਦੇ ਆ, ਵਧੀਆ ਇਹਨਾਂ ਨੂੰ।
ਆ ਝਾੜੂ ਵਾਲੇ ਵੀਰ ਲੱਗੇ ਰਹਿੰਦੇ ਨੇ ਸਫਾਈ ਕਰਨ। ਹੋਰ ਬਈ ਕੀ ਹਾਲ ਹੈ? ਵਧੀਆ। ਕਾਲੇ ਬੱਦਲ, ਉੱਚੀਆਂ ਚੋਟੀਆਂ ਤੇ ਪਈ ਹੋਈ ਬਰਫ਼ ਤੇ ਥੱਲੇ ਹਰੇ ਭਰੇ ਪਹਾੜ ਤੇ ਚਾਰ ਚੁਫੇਰਿਓਂ ਉੱਚੇ ਪਹਾੜਾਂ 'ਚ ਘਿਰਿਆ ਸ਼ਹਿਰ ਘਾਂਗਰੀਆ ਤੇ ਘਾਂਗਰੀਆ ਦੇ ਵਿੱਚ ਗੁਰਦੁਆਰਾ ਗੋਬਿੰਦ ਧਾਮ। ਇਸ ਵੇਲੇ ਆਪਾਂ ਜਿਹੜਾ ਰਾਹ hemkuntsahib ਨੂੰ ਜਾਂਦਾ ਉੱਪਰ ਗੋਬਿੰਦ ਧਾਮ ਤੋਂ, ਉਸ ਰਾਹ ਤੇ ਖੜ੍ਹੇ ਹਾਂ ਪੁਲ ਦੇ ਕੋਲ। ਤੇ ਇਸ ਪਾਸੇ ਆਵਾਜ਼ ਆ ਰਹੀ ਏ, ਇੱਥੋਂ ਇੱਕ ਝਰਨਾ ਡਿੱਗਦਾ ਉੱਤੋਂ, ਉਹਦਾ ਪਾਣੀ ਇੱਥੋਂ ਲੰਘਦਾ ਪਿਆ। ਝਰਨਾ ਕਿੰਨਾ ਖੂਬਸੂਰਤ ਏ, ਉਹ ਇੱਥੋਂ ਥੋੜ੍ਹਾ ਦਿਸੇਗਾ, ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਉਹ ਵੇਖੋ ਸਾਹਮਣੇ। ਅੱਜ ਦਾ ਦਿਨ ਆਪਾਂ ਇੱਥੇ ਘੁੰਮਾਂ ਫਿਰਾਂਗੇ, ਕੁਝ ਆਰਾਮ ਕਰ ਲਾਂਗੇ ਤੇ ਕੱਲ੍ਹ ਨੂੰ ਸਵੇਰੇ ਜਾਵਾਂਗੇ ਸ਼੍ਰੀ hemkuntsahib.
ਅਰੇ ਥੱਲੇ ਤਾਂ ਨੀ ਲੈ ਕੇ ਆਉਂਦੇ?
ਨਹੀਂ ਨਹੀਂ ਵੀਰ ਜੀ।
ਅਸੀਂ ਸੋਚਦੇ ਸ਼ਾਇਦ ਜਿਵੇਂ ਬੈਂਡ ਬਾਜੇ ਲਿਆ ਕੇ ਤੇ ਥੱਲੇ ਲਿਆਉਂਦੇ ਆ ਗੋਬਿੰਦ।
ਨਹੀਂ, ਸੋਖਾ ਸੋਤੀ ਕਰਦੇ ਨੇ।
ਨਹੀਂ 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 ਵੀਰ ਜੀ, ਉੱਤੇ ਹੀ ਸੁਹਾਸਨ ਸਾਹਿਬ ਹੀ ਕਰ ਦਿੰਦੇ ਨੇ।
ਅੱਛਾ ਜੀ।
ਬਾਬਾ ਜੀ ਦਾ ਸਰੂਪ ਰੱਖ ਕੇ ਤੇ ਕੈਮੀਕਲ ਲਗਾਇਆ ਜਾਂਦਾ ਜੀ।
ਜੀ।
ਸਾਈਡਾਂ ਤੇ ਸਾਰਾ ਕੈਮੀਕਲ ਲੱਗਦਾ ਹੈਗਾ ਜੀ।
ਅੱਛਾ ਜੀ।
ਉਸ ਤੋਂ ਬਾਅਦ ਜੀ ਮੋਇਸਚਰ ਨਹੀਂ ਆਉਂਦਾ ਉਹਦੇ 'ਚ।
ਅੱਛਾ, ਜਿਹੜੀ ਪਾਲਕੀ ਸਾਹਿਬ ਆ,
ਠੀਕ ਹੈ, ਠੀਕ ਹੈ, ਮੋਇਸਚਰ ਨਹੀਂ ਆਉਂਦਾ।
ਹਾਂਜੀ ਹਾਂਜੀ,
ਤੁਸੀਂ ਦੱਸ ਰਹੇ ਵੀ ਪਾਲਕੀ ਸਾਹਿਬ ਭਾਵੇਂ 10 ਸਾਲ ਗੁਰੂ ਸਾਹਿਬ ਵਿੱਚ ਪਏ ਰਹਿਣ ਵੀ ਤਾਂ ਵੀ ਕੋਈ ਦਿੱਕਤ ਨਹੀਂ।
ਦਿੱਕਤ ਨਹੀਂ ਆਏਗੀ ਜੀ,
ਹਾਂਜੀ, ਮੋਇਸਚਰ ਨਹੀਂ ਆਏਗਾ।
ਅੱਛਾ ਜੀ, ਠੀਕ ਹੈ ਜੀ।
ਨਹੀਂ ਆਏਗਾ ਮੋਇਸਚਰ, ਕੈਮੀਕਲ ਲੱਗੇ ਹੁੰਦੇ ਨੇ ਜੀ। ਹਾਂਜੀ
ਠੀਕ।
ਤੇ ਠੀਕ, ਅੱਛਾ, ਸਮਾਪਤੀ ਫਿਰ 2 ਵਜੇ ਹੋ ਜੂ ਪੂਰੀ?
ਪੰਜ ਪਿਆਰਿਆਂ ਦੇ ਨਾਲ ਜਾਂਦੇ ਨੇ।
ਹਾਂਜੀ, 2 ਵਜੇ।
ਹਾਂਜੀ ਹਾਂਜੀ ਵੀਰ ਜੀ, 2 ਵਜੇ ਤੱਕ ਹੋ ਜਾਏਗੀ।
ਮਤਲਬ
ਜੇ ਮੌਸਮ ਖਰਾਬ ਹੋਇਆ ਤਾਂ ਜਲਦੀ ਹੋ ਜਾਏਗੀ
ਪਹਿਲਾਂ ਹੀ ਕਰ ਦੇਣਗੇ ਫਿਰ?
ਹਾਂ, ਪਹਿਲਾਂ ਪਹਿਲਾਂ ਕਰ ਦੇਣਗੇ।
ਜੀ, ਪਹਿਲਾਂ ਕਰ।
12:30 ਸਮਾਪਤੀ ਹੋ ਜਾਂਦੀ ਹੈ, ਪਰ 2 ਵੱਜ ਜਾਂਦੇ ਆ।
ਮਤਲਬ ਸੰਗਤ 3 ਵਜੇ ਉੱਤੇ ਵੇਲ ਹੋ ਜੂਗੀ।
ਹਾਂਜੀ।
ਹਾਂਜੀ ਹਾਂਜੀ ਵੀਰ ਜੀ।
ਤੁਸੀਂ ਕਿੱਥੋਂ ਆਏ ਜੇ?
ਅਸੀਂ ਪਟਿਆਲੇ ਤੋਂ ਵੀਰ ਜੀ,
ਅੱਛਾ, ਪਟਿਆਲੇ ਤੋਂ।
ਸਿੰਘ ਸਾਹਿਬ ਉੱਤੋਂ ਦਰਸ਼ਨ ਕਰਕੇ ਆਏ।
ਖਾਸ ਪਟਿਆਲਾ।
ਠੀਕ ਹੈ ਜੀ।
ਖਾਲਸਾ ਜੀ, ਹੋ ਗਏ ਦਰਸ਼ਨ ਵਧੀਆ ਜੀ?
ਇਹਦੇ ਨਾਲ ਭਾਜੀ ਉਹ ਦੇਖੋ ਛੋਟਾ।
ਛੋਟਾ ਚੜ੍ਹਾ ਵੀ ਤੇ ਉਤਰਾ ਵੀ। ਆਹ ਦੇਖੋ ਜੀ ਛੋਟਾ। ਆਹ ਦੇਖੋ, ਬਾਬਾ ਜੀ ਬੜੀ ਮਿਹਰ ਹੋਈ ਭਾਜੀ।
ਬੜੀ ਮਿਹਰ ਹੋਈ ਜੀ। ਆਹ ਬੱਚੇ ਵੇਖੋ ਜੀ, ਸ਼ਰਮ ਹੋਣੀ ਚਾਹੀਦੀ ਜਿਹੜੇ ਨੌਜਵਾਨ ਘੋੜੇ ਚੜ੍ਹਦੇ। ਆਹ ਬੱਚਾ ਜੀ, ਆਹ ਤੁਰ ਕੇ। ਹਾਂਜੀ ਖਾਲਸਾ ਜੀ, ਹੌਲੀ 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 ਹੌਲੀ। ਕਿੱਦਾਂ ਰਹੀ yatra?
ਕੀ ਨਾਮ ਹੈ?
ਕੀ ਬੇਟਾ ਜੀ ਨਾਮ ਤੁਹਾਡਾ?
ਹਰਗੁਣ ਸਿੰਘ।
ਤੇ ਦਰਸ਼ਨ ਵਧੀਆ ਹੋ ਗਏ ਗੁਰੂ ਸਾਹਿਬ ਦੇ? ਇਸ਼ਨਾਨ ਕੀਤਾ ਸੀ?
ਕੀਤਾ ਸੀਗਾ।
ਨਹੀਂ ਕੀਤਾ ਜੀ, ਚਲੋ ਕੋਈ ਗੱਲ ਨਹੀਂ। ਫਿਰ ਤੁਰ ਕੇ ਗਏ ਹੋ? ਐਂ ਵੀ ਤੁਰ ਕੇ ਹੋ? ਬੜੀ ਬਹੁਤ ਵਧੀਆ।
ਵਾਹ, ਚੜ੍ਹਦੀ ਕਲਾ ਸ਼ਾਬਾਸ਼।
ਵੇਖੋ ਜੀ ਬੱਚਾ, ਛੋਟਾ ਬੱਚਾ, ਕਿੰਨੀ ਉਮਰ ਹੋ ਗਈ ਰਹਿੰਦੀ?
7 ਸਾਲ।
7 ਸਾਲ। ਓਹੋ, ਬਾਬਾ ਫਤਿਹ ਸਿੰਘ ਵੀ ਤੇਰੇ ਜਿੱਡਾ ਸੀ। ਵਾਹ ਜੀ ਵਾਹ। ਚੜ੍ਹਦੀ ਕਲਾ ਜੀ, ਵੇਖੋ, ਉੜਦਾ ਜਾਂਦਾ।
ਹਿੰਮਤ ਚਾਹੀਦੀ ਆ ਵੇਖੋ।
ਵੇਖੋ ਜੀ, ਆਹ ਸਪਿਰਿਟ ਆ ਸਾਡੇ ਸਿੱਖਾਂ ਦੇ ਬੱਚਿਆਂ ਨੂੰ। ਪਰ ਸਾਡੇ ਕਈ ਘੋੜਿਆਂ ਤੇ ਵੀ ਜਾਣ ਲੱਗੇ ਆ।
hemkuntsahib ਜਾਣ ਵਾਲੀ ਸੰਗਤ ਇਸ ਰਸਤੇ ਤੇ ਜਾਂਦੀ ਏ। ਇਹ ਗੋਬਿੰਦ ਘਾਟ ਤੋਂ ਸ਼ੁਰੂ ਹੁੰਦਾ ਹੈ, ਜਿਹੜਾ ਉੱਤੇ 6 ਕਿਲੋਮੀਟਰ ਦੀ ਚੜ੍ਹਾਈ ਏ। ਇਹ ਬਿਲਕੁਲ ਤਿੱਖੀ ਚੜ੍ਹਾਈ ਏ ਸਾਰੀ ਸਾਰੀ। ਇਸ ਰਸਤੇ ਜਾ ਕੇ ਆਹ ਸਾਹਮਣੇ ਜਿਹੜਾ ਛੋਟਾ ਜਿਹਾ ਜੰਗਲ ਏ, ਇਹਦੇ ਵਿੱਚੋਂ ਦੀ ਨਿਕਲਦੀ ਹੋਈ ਆਹ ਬਿਲਕੁਲ ਝਰਨੇ ਦੇ ਉੱਪਰਲੇ ਪਾਸੇ ਉਹ ਸਿਰੇ ਤੇ ਜਿੱਥੇ ਬਰਫ਼ ਪਈ ਹੋਈ ਏ, ਉੱਥੇ ਗਰਿੱਲਾਂ ਦਿਸਦੀਆਂ ਨੇ, ਪਰ ਇਸ ਟਾਈਮ ਕੈਮਰੇ 'ਚ ਨਹੀਂ ਦਿਸਦੀਆਂ। ਉੱਥੋਂ ਜਾ ਕੇ ਤੇ ਸਿੱਧੀ ਉਹ ਚੋਟੀ ਤੇ ਨਿਸ਼ਾਨ ਸਾਹਿਬ ਲੱਗਾ ਤੇ ਇੱਥੇ ਜੀ, ਇਹ ਉਹ ਨਿਸ਼ਾਨ ਸਾਹਿਬ ਹੈ ਜਿਹੜਾ ਪੌੜੀਆਂ ਦੇ ਕੋਲ ਲੱਗਾ ਹੋਇਆ, ਉਸ ਪਾਸੇ ਜਾਣਾ ਹੈ। ਤੇ ਆਹ ਜਿਹੜਾ ਝਰਨਾ ਹੈ, ਇਹ ਜਿਹੜਾ ਹੇਮਕੁੰਟ ਸਾਹਿਬ ਸਰੋਵਰ ਹੈ, ਉਸੇ ਗਲੇਸ਼ੀਅਰ ਦੇ ਵਿੱਚੋਂ ਇਹ ਝਰਨਾ ਨਿਕਲਦਾ ਹੈ। ਆਹ ਆ ਰਿਹਾ ਉਸੇ ਝਰਨੇ ਦਾ ਪਾਣੀ। ਪਾਣੀ ਕਿੰਨਾ ਕੁ ਠੰਡਾ ਹੈ, ਇਹਦੇ ਹੱਥ ਲਾ ਕੇ ਪਤਾ ਲੱਗਦਾ ਵੀ ਨਿਰੀ ਬਰਫ਼ ਹੀ ਖੁਰ ਕੇ ਆਉਂਦੀ ਪਈ ਹੈ। ਤੇ ਇੱਧਰ ਖੜ੍ਹਾ ਸਾਰਾ ਗਰੁੱਪ ਜਿਹੜਾ ਕੱਲ੍ਹ ਵੀ ਆਪਣੇ ਨਾਲ ਇਕੱਠਾ ਸੀ, ਤੇ ਕੱਲ੍ਹ ਨੂੰ ਵੀ ਇਕੱਠੇ ਹੀ hemkuntsahib ਜਾਵਾਂਗੇ ਦਰਸ਼ਨਾਂ ਵਾਸਤੇ। ਹਾਂਜੀ, ਇਹ ਭਾਜੀ ਉੱਪਰ ਗਏ ਸੀ hemkuntsahib, ਦਰਸ਼ਨ ਕਰਕੇ ਆਏ ਨੇ ਤੇ ਇਹ ਆਪਾਂ ਨੂੰ ਜੋਸ਼ੀਮਠ ਵੀ ਮਿਲੇ ਸੀ। ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਜਗਦੀਪ ਸਿੰਘ।
ਜਗਦੀਪ ਸਿੰਘ। ਤੇ ਕਰ ਆਏ ਦਰਸ਼ਨ ਜੀ? ਹਾਂਜੀ, ਵਧੀਆ ਹੋ ਗਏ?
ਬਹੁਤ ਸੋਹਣੇ।
ਸਵੇਰੇ ਕਿੰਨੇ ਕੁ ਵਜੇ ਤੁਰੇ ਸੋ?
ਅਸੀਂ ਸਵੇਰੇ 5:45।
ਤੇ ਕਿੰਨੇ ਕੁ ਵਜੇ ਪਹੁੰਚ ਗਏ ਉੱਥੇ?
9:45, 9:30, 9:45 ਪਹੁੰਚ ਗਏ।
ਅਰਦਾਸ ਦੇ ਵਿੱਚ ਸ਼ਾਮਲ ਹੋ ਗਏ ਸੀ ਜਾ ਕੇ। ਹਾਂਜੀ। ਤੇ ਉੱਤੇ ਮੌਸਮ ਕਿਵੇਂ ਦਾ ਹੈ?
ਮੌਸਮ ਪੂਰੀ ਬਰਫ਼ ਹੈ। ਅੱਛਾ। ਅੱਜ ਤੇ ਪੂਰੀ ਧੁੱਪ ਵੀ ਸੀ, ਵਧੀਆ ਸੀ, ਮੌਸਮ ਠੀਕ ਸੀ।
ਠੀਕ ਹੈ ਜੀ।
ਉਂਝ ਬਰਫ਼ ਪੂਰੀ ਪਈ ਹੋਈ ਹੈ, 2-2, 2.5-2.5 ਫੁੱਟ, 3-3 ਫੁੱਟ ਪਈ ਹੋਈ ਹੈ।
ਠੀਕ ਹੈ।
ਹਾਂਜੀ, ਸਰੋਵਰ ਹੈ ਜੀ, ਠੀਕ ਹੈ, ਸਰੋਵਰ 'ਚ ਬਰਫ਼ ਨਹੀਂ ਹੈ।
ਅੱਛਾ, ਸਰੋਵਰ 'ਚ ਬਰਫ਼ ਨਹੀਂ ਹੈਗੀ?
ਨਹੀਂ।
ਜੰਮਿਆ ਨਹੀਂ ਹੈਗਾ। ਤੇ ਰਸਤਾ ਕਿਵੇਂ ਦਾ ਉੱਤੇ?
ਰਸਤਾ ਇੱਥੋਂ ਗੋਬਿੰਦ ਧਾਮ ਤੋਂ 2-2.5 ਕਿਲੋਮੀਟਰ ਤੇ ਠੀਕ ਹੈ। ਅੱਛਾ। ਉਦੋਂ ਅੱਗੇ ਬਰਫ਼ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ, ਚਿੱਕੜ ਹੈ ਰਾਹ ਜਾਂ?
ਨਹੀਂ, ਠੀਕ ਹੈ, ਚਿੱਕੜ ਵੀ ਨਹੀਂ ਹੈਗਾ, ਬਰਫ਼ ਬਸ ਜੰਮੀ ਜਾਂਦੀ ਹੈ ਨਾਲ ਦੀ ਨਾਲ, ਬਸ ਉੱਤੋਂ ਥੋੜ੍ਹਾ ਦੇਖ ਕੇ ਚੱਲੋ।
ਪੈਰ ਤਿਲਸਦੇ ਨੇ ਉੱਤੇ।
ਠੀਕ ਹੈ, ਤੁਹਾਡੇ ਵੀ ਤਿਲਕੇ ਪੈਰ?
ਹਾਂਜੀ, ਹਾਂ।
ਠੀਕ ਹੈ।
ਸਾਡੇ ਵੀ ਇੱਕ ਦੋ ਥਾਵਾਂ ਤੇ ਤਿਲਕੇ ਨੇ।
ਤਿਲਕੇ। ਤੇ ਬੂਟ ਕਿਹੋ ਜਿਹੇ ਪਾਉਣੇ ਚਾਹੀਦੇ ਨੇ?
ਬੂਟ ਜਾਂ ਤੇ ਸਪੈਕਸ ਹੋਣ ਕਿੱਲਾਂ ਵਾਲੇ।
ਠੀਕ ਹੈ।
ਜਾਂ ਫਿਰ ਸੋਟੀਆਂ ਸੋਟੀਆਂ, ਜਿਹਦੇ ਥੱਲੇ ਵਧੀਆ ਗੁੱਡੀਆਂ ਜਿਹੀਆਂ ਹੋਣ ਬੂਟਾਂ ਦੇ ਥੱਲੇ, ਉਹ ਲੈ ਕੇ ਜਾਓ।
ਹਾਂ, ਉਹ ਲੈ ਕੇ ਜਾਓ। ਕਿਉਂਕਿ ਆਪਾਂ ਹੁੰਦਾ ਵੀ ਜਿਹੜੇ ਆਪਾਂ ਘਰ ਬੂਟ ਪਾਉਂਦੇ ਹੁੰਦੇ ਆ, ਹਾਂਜੀ, ਆਪਾਂ ਉਹੀ ਬੂਟ ਨਾਲ ਚੁੱਕ ਲਿਆਉਂਦੇ ਆ ਤੇ ਉਹਨਾਂ 'ਚ ਹੀ ਸਫ਼ਰ ਸ਼ੁਰੂ ਕਰ ਦਿੰਦੇ ਆ।
ਹਾਂਜੀ, ਹਾਂ।
ਤੇ ਉਹ ਫਿਰ ਕਿਤੇ ਨਾ ਕਿਤੇ ਤਿਲਕ ਵੀ ਜਾਂਦੇ ਨੇ।
ਹਾਂਜੀ, ਪਹਿਲਾਂ ਅਸੀਂ ਆਉਂਦੇ ਹੁੰਦੇ ਸੀ ਤਾਂ ਪਹਿਲੇ ਜਿਵੇਂ ਆਉਂਦੇ ਹੁੰਦੇ ਸਾਂ ਉਸੇ ਤਰ੍ਹਾਂ ਹੀ ਆਏ ਇਸ ਵਾਰ, ਪਰ ਬਰਫ਼ ਸਾਨੂੰ ਮਿਲੀ ਹੈ ਜ਼ਿਆਦਾ।
ਇਸ ਵਾਰ ਬਰਫ਼ ਮਿਲੀ।
ਪਹਿਲਾਂ ਕਦੇ ਬਰਫ਼ ਨਹੀਂ ਮਿਲੀ ਸਾਨੂੰ।
ਅੱਛਾ, ਪਹਿਲਾਂ ਬਰਫ਼ ਨਹੀਂ ਮਿਲੀ ਕਦੀ?
ਪਹਿਲਾਂ ਤਾਂ ਕਈ ਵਾਰ ਅਸੀਂ ਚੱਪਲਾਂ 'ਚ ਵੀ ਆ ਜਾਂਦੇ ਸੀ।
ਅੱਛਾ, ਅੱਛਾ। ਪਰ ਪਹਿਲਾਂ ਤੁਸੀਂ ਫਿਰ ਛੇਤੀ ਆਉਂਦੇ ਹੋਵੋਗੇ ਨਾ?
ਹਾਂਜੀ, ਹਾਂਜੀ, ਹਾਂ, ਪਹਿਲਾਂ ਜੂਨ ਜੁਲਾਈ 'ਚ ਆਉਂਦੇ ਹੁੰਦੇ ਸੀ। ਹਾਂ। ਤੇ ਇਸ ਵਾਰ ਅਸੀਂ ਲੇਟ ਆਏ ਹਾਂ।
ਅੱਜ 9 ਅਕਤੂਬਰ ਹੋ ਗਈ, ਸਮਾਪਤੀ ਵਾਲੇ ਦਿਨ ਹੀ ਨੇ।
ਜਾਣਾ ਤੇ ਕੱਲ੍ਹ ਸੀ 10 ਤਰੀਕ ਨੂੰ। ਹਾਂਜੀ। ਪਰ ਉਹ ਸਾਡਾ ਬੰਦਾ ਨਾਲ ਬਿਮਾਰ ਹੋ ਗਿਆ, ਉਹਦੇ ਕਰਕੇ ਸਾਨੂੰ ਥੋੜ੍ਹਾ ਅੱਜ ਜਾਣਾ ਪੈ ਗਿਆ ਤੇ ਹੁਣ ਵਾਪਸ।
ਠੀਕ ਹੈ, ਠੀਕ ਹੈ ਜੀ। ਤੇ ਕਿੱਥੋਂ, ਸੁਨਾਮ ਤੋਂ?
ਸੁਨਾਮ ਤੋਂ ਜੀ, ਸੰਗਰੂਰ।
ਸੁਨਾਮ ਦੇ ਕੋਲ ਪਿੰਡ ਹੈ ਜਾਂ ਸ਼ਹਿਰ 'ਚ ਹੀ?
ਸੁਨਾਮ ਦੇ ਨਾਲ ਹੀ ਛੋਟਾ ਜਿਹਾ ਪਿੰਡ ਹੈ ਸਿੰਘਪੁਰਾ।
ਸਿੰਘਪੁਰਾ। ਹਾਂਜੀ। ਠੀਕ ਹੈ ਜੀ। ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵਧੀਆ ਜਾਣਕਾਰੀ ਦਿੱਤੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ 3 ਵੱਜ ਕੇ 5 ਮਿੰਟ ਹੋ ਗਏ ਤੇ ਆਪਾਂ ਗੁਰੂ ਘਰ 'ਚ ਦੁਬਾਰਾ ਆ ਗਏ, ਉੱਪਰਲੇ ਪਾਸਿਓਂ, ਝਰਨੇ ਵਾਲੇ ਪਾਸਿਓਂ। ਤੇ ਆਪਾਂ ਹੁਣ ਇੱਥੇ ਚਾਹ ਪੀਂਦੇ ਹਾਂ। ਚਾਹ ਪੀ ਕੇ ਤੇ ਫਿਰ ਤੁਹਾਨੂੰ ਹੋਰ ਕੁਝ ਵਿਖਾਵਾਂਗੇ। ਇੱਥੇ ਸਾਹਮਣੇ ਚਾਹ ਵਾਲੀ ਕੇਤਲੀ ਰੱਖੀ ਹੋਈ ਗੁਰੂ ਘਰ 'ਚ, ਲੰਗਰ ਹਾਲ ਦੇ ਬਿਲਕੁਲ ਸਾਹਮਣੇ। ਤੇ ਇਹਨੂੰ ਕੰਬਲ ਲਪੇਟੇ ਹੋਏ ਨੇ ਵੀ ਚਾਹ ਠੰਡੀ ਨਾ ਹੋਵੇ, ਠੰਡ ਬਹੁਤ ਪੈਂਦੀ ਹੈ। 3 ਵੱਜ ਗਏ ਤੇ ਦੁਬਾਰਾ ਠੰਡ ਹੋਣੀ ਸ਼ੁਰੂ ਹੋ ਗਈ। ਇੱਧਰ ਲੰਗਰ ਹਾਲ। ਆਪਾਂ ਆਪਣੇ ਕਮਰੇ 'ਚ ਸਮਾਨ ਸਮੂਨ ਰੱਖ ਕੇ ਤੇ ਦੁਬਾਰਾ ਨਿਕਲ ਆਏ ਉਸ ਪਾਸੇ ਨੂੰ ਜਿੱਧਰੋਂ ਆਪਾਂ ਰਾਤੀਂ ਆਏ ਸੀ, ਗੋਬਿੰਦ ਘਾਟ ਵਾਲੇ ਪਾਸੇ। ਇਸ ਪਾਸੇ ਵੀ ਬਾਜ਼ਾਰ ਵਧੀਆ ਬਣਿਆ ਹੋਇਆ ਹੈ। ਹੋਟਲ ਨੇ, ਰੈਸਟੋਰੈਂਟ ਨੇ, ਢਾਬੇ ਨੇ, ਚਾਹ ਦੀਆਂ ਦੁਕਾਨਾਂ ਨੇ, ਖਾਣ ਪੀਣ ਦੀਆਂ ਦੁਕਾਨਾਂ ਨੇ ਤੇ ਗਰਮ ਕੱਪੜੇ ਦੀਆਂ ਵੀ ਦੁਕਾਨਾਂ ਹੈਗੀਆਂ ਨੇ। ਤੇ ਇੱਕ ਗੱਲ ਹੋਰ ਇੱਥੇ ਵੀ ਜੇ ਕੋਈ ਬੰਦਾ ਕੋਟ ਵਗੈਰਾ ਲਿਆਉਣਾ ਭੁੱਲ ਜੇ, ਜੈਕਟਾਂ ਵਗੈਰਾ ਠੰਡ 'ਚ ਪਾਉਣ ਵਾਸਤੇ, ਤਾਂ ਉਹ ਇੱਥੋਂ ਕੋਈ 100-200 ਰੁਪਈਆ ਦੇ ਕੇ ਕਿਰਾਏ 'ਤੇ ਵੀ ਮਿਲ ਜਾਂਦੀਆਂ ਨੇ। ਕੋਟ ਮਿਲ ਜਾਂਦੇ ਨੇ ਤੇ ਬੂਟ ਵੀ ਮਿਲ ਜਾਂਦੇ ਨੇ। ਆਹ ਇੱਥੇ ਬੰਨ੍ਹੇ ਹੋਏ ਨੇ ਖੱਚਰ, ਸ਼ੈੱਡ ਥੱਲੇ ਬੰਨ੍ਹ ਤੇ, ਕਿਉਂਕਿ ਇਹ ਵੀ ਵਿਚਾਰੇ ਹੁਣ ਵਿਹਲੇ ਜਿਹੇ ਹੋ ਗਏ। ਅੱਜ ਆਖਰੀ ਜਥਾ ਸੀ ਜਿਹੜਾ ਜਾ ਗਿਆ 9 ਤਰੀਕ ਨੂੰ। ਹੁਣ ਕੱਲ੍ਹ ਨੂੰ ਇੱਥੋਂ ਜਾਣ ਵਾਲੇ ਹੀ ਮਿਲਣਗੇ, ਆਉਣ ਵਾਲਾ ਕੋਈ ਨਹੀਂ ਹੈ ਕੱਲ੍ਹ ਨੂੰ, ਕਿਉਂਕਿ ਜਿਹੜਾ ਕੋਈ ਸਵੇਰੇ ਗੋਬਿੰਦ ਘਾਟ ਤੋਂ ਤੁਰੇਗਾ ਕੱਲ੍ਹ ਨੂੰ, ਉਹਨੇ ਟਾਈਮ ਸਿਰ ਨਹੀਂ ਪਹੁੰਚ ਸਕਣਾ ਵੀ ਉਹ ਉੱਪਰ hemkuntsahib ਦਰਸ਼ਨਾਂ ਵਾਸਤੇ ਜਾ ਸਕੇ।
ਇਹ ਵੀ ਕੱਲ੍ਹ ਨੂੰ ਜਦੋਂ ਸੰਗਤ ਵਾਪਸ ਜਾਏਗੀ, ਇਹ ਵੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਪਣਾ ਸਮਾਨ ਸੱਲਾ ਇਕੱਠਾ ਕਰਕੇ ਤੇ ਇੱਥੋਂ ਵਾਪਸ ਹੋ ਜਾਣਗੇ। ਇੱਧਰ ਉੱਚੇ ਲੰਮੇ ਦੇਵਦਾਰ ਦੇ ਰੁੱਖ ਤੇ ਰੁੱਖਾਂ ਦੇ ਪਰਲੇ ਪਾਸੇ ਉੱਚੇ ਉੱਚੇ ਪਹਾੜ ਤੇ ਉਹ ਦੂਰ ਪਈ ਹੋਈ ਬਰਫ਼। ਇੱਧਰ ਇਹਨਾਂ ਦੇ ਪਾਣੀ ਪੀਣ ਦਾ ਸਿਸਟਮ ਬਣਾਇਆ ਹੋਇਆ। और भाई, क्या हाल है? बढ़िया। किस दिन जाओगे वापस? कल। कल वापस? ਕਈਆਂ ਨੇ ਤਾਂ ਸਮਾਨ ਬੰਨ੍ਹ ਲਿਆ ਹੋਣਾ ਈ ਥੱਲੇ ਜਾਣ ਵਾਸਤੇ। ਇਹ ਕੈਨੀਆਂ ਵਗੈਰਾ ਡੀਜ਼ਲ ਦੀਆਂ, ਖਾਲੀ ਕੈਨੀਆਂ ਹੁਣ ਥੱਲੇ ਲੈ ਜਾਣਗੇ ਸਾਰੀਆਂ। ਸੰਗਤ ਬਹੁਤ ਆ ਰਹੀ ਜੀ ਅੱਜ। ਕੱਲ੍ਹ ਇੰਨੀ ਨਹੀਂ ਸੀ ਹੈਗੀ ਜਿੰਨੀ ਅੱਜ। ਉਹ ਵੇਖੀਂ ਭਾਈ, ਵੇਖੀਂ ਘੋੜੇ ਵਾਲਿਆ। ਲੋ ਜੀ, ਸਾਰਾ ਬਾਜ਼ਾਰ ਘੁੰਮ ਕੇ ਆ ਗਏ ਤੇ ਇੱਥੇ ਉਹ ਬਾਈ ਕੋਲ ਆਏ ਆ, ਜਿਹੜਾ ਸਾਹਮਣੇ ਬੈਠਾ ਹੈ, ਦੁੱਧ ਬਣਾ ਰਿਹਾ ਵਾ। ਇੱਥੇ ਗਲਾਸੇ ਗਲਾਸੇ ਦੁੱਧ ਹੀ ਪੀਂਦੇ ਆ, ਮਾੜੇ ਨਿੱਘੇ ਹੁੰਦੇ ਆ ਤੇ ਫਿਰ ਅਗਲਾ ਕਾਰਵਾਈ ਵੇਖਦੇ ਆ ਕੀ ਕਰਨੀ ਹੈ। ਤੁਹਾਨੂੰ ਦਿਖਾਉਂਦੇ ਆ ਵੀ ਦੁੱਧ ਬਣਾਉਂਦਾ ਕਿਵੇਂ ਹੈ। ਚੰਗਾ।
ਭਾਈ ਸਾਹਿਬ ਉੱਠ ਪਏ ਜੇ।
ਆਹ ਵੇਖੋ ਜੀ, ਆਹ ਬਣ ਰਿਹਾ ਦੁੱਧ, ਵਿੱਚ ਪਾਏ ਹੋਏ ਨੇ ਬਦਾਮ ਬਾਈ ਨੇ।
ਤਿੰਨ ਬੇਟਾ ਦੇ ਗੁਲਾਬ ਜਾਮੁਨ ਦੀ।
बैठ जाओ भाई साहब, अभी आ रहे, बैठ जाओ भाई, आ रहा हूँ।
दूध जी, 50 रुपए गिलास।
ਵਿੱਚ ਪਾ ਥੋੜ੍ਹੀ ਥੋੜ੍ਹੀ ਮਲਾਈ। हाँ भाई साहब, आपसे एक बात पूछनी थी।
हाँ जी, बोलो।
भी जब ये 10 तारीख को बंद हो जाएगा, उसके बाद जो ये स्थान है गोविंद धाम, ये कितनी देर खुला रहता है?
हाँ। ये खुला नहीं रहता जी, जब ही बंद हो जाएगा, बस कल 10 तारीख तक की शाम तक है। हाँ। शाम के बाद फिर खुलेगा जी। फिर जो होटल में क्या बोल रहा है, यात्री होंगे, सुबह 9-10 बजे तक निकलेंगे, उसके बाद बंद मार्केट।
बंद मार्केट है। यहाँ के जो लोग हैं रहने वाले इस गांव के, वो भी चले जाते हैं?
अपने अपने घर।
अच्छा, अपने अपने घर चले जाते हैं, इधर कोई नहीं रहता।
इधर कोई नहीं रहता।
फिर आएंगे मई में जाके।
हाँ जी।
ਠੀਕ ਹੈ, ਧੰਨਵਾਦ। ਸਮਾਂ ਸ਼ਾਮ ਦੇ 7:30 ਹੋ ਗਏ ਤੇ ਆਪਾਂ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹੇ ਹਾਂ। ਇੱਥੋਂ ਦਿਖਾਉਂਦੇ ਹਾਂ ਤੁਹਾਨੂੰ ਮਾਹੌਲ ਹੁਣ ਸ਼ਾਮ ਦਾ। ਕੋਈ ਇੱਥੇ ਦੁੱਧ ਜਲੇਬੀ ਦਾ ਲੰਗਰ ਲਾ ਰਿਹਾ ਤੇ ਇਸ ਤੋਂ ਪਹਿਲੋਂ ਸ਼ਾਇਦ ਪਕੌੜਿਆਂ ਦਾ ਵੀ ਲੰਗਰ ਲੱਗਾ ਸੀ ਤੇ ਤੇਲ ਮਾਲਿਸ਼ ਕਰ ਰਹੇ ਨੇ ਜਿਹੜੇ ਯਾਤਰੂ ਥੱਲੋਂ ਆਏ ਨੇ ਗੋਬਿੰਦ ਘਾਟ ਤੋਂ ਜਾਂ ਉੱਪਰੋਂ ਹੇਮਕੁੰਟ ਸਾਹਿਬ ਤੋਂ ਵਾਪਸ ਆਏ ਨੇ। ਤੇ ਅੱਜ ਤੁਹਾਨੂੰ ਆਪਾਂ ਸਾਰਾ ਮਾਹੌਲ ਦਿਖਾਉਂਦੇ ਹਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਦਾ। ਇਹ ਦੇਖੋ ਜੀ, ਦੁੱਧ ਤੇ ਜਲੇਬੀਆਂ ਦਾ ਲੰਗਰ ਇੱਧਰ ਚੱਲ ਰਿਹਾ। ਇੱਧਰ ਜਲੇਬੀਆਂ ਤੇ ਉੱਧਰ ਦੁੱਧ ਬਦਾਮਾਂ ਵਾਲਾ ਇਹਨਾਂ ਸੰਗਤਾਂ ਵੱਲੋਂ ਵਰਤਾਇਆ ਜਾ ਰਿਹਾ।
ਦੁੱਧ ਜਲੇਬੀ ਦਾ ਲੰਗਰ ਛਕ ਕੇ ਜਾਇਓ ਵਾਹਿਗੁਰੂ ਜੀ। ਦੁੱਧ ਜਲੇਬੀ ਦਾ ਲੰਗਰ ਛਕ ਕੇ।
ਹਾਂਜੀ ਵਾਹਿਗੁਰੂ ਜੀ, ਕਿੱਥੋਂ ਆਏ ਤੁਸੀਂ?
ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ। ਤੇ ਆਏ ਸਾਲ ਹੀ ਤੁਸੀਂ ਲਾਉਂਦੇ ਲੰਗਰ ਜਾਂ?
ਹਾਂ, ਸਮਾਪਨ ਤੇ ਲਾਉਂਦੇ ਆ ਆਪਾਂ ਹੀ।
ਅੱਛਾ।
ਮੈਂ ਪਹਿਲੀ ਵਾਰ ਆਇਆ।
ਅੱਛਾ, ਤੁਸੀਂ ਪਹਿਲੀ ਵਾਰ ਆਏ ਜੀ। ਵੀ ਆਏ ਵਾਰ ਕਲੋਜ਼ਿੰਗ ਤੇ ਆਉਂਦੇ ਜੀ? ਹਾਂਜੀ। ਹਰ ਵਾਰ?
4-5 ਸਾਲ ਤੋਂ ਲਗਾਤਾਰ ਆ ਰਹੇ।
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ ਜੀ?
ਜਸਮੀਤ ਸਿੰਘ ਜੀ।
ਜਸਵੀਰ ਸਿੰਘ, ਕਿੱਥੋਂ?
ਜਸਮੀਤ ਸਿੰਘ।
ਜਸਮੀਤ ਸਿੰਘ।
ਹਾਂਜੀ।
ਕਿੱਥੋਂ?
ਲੁਧਿਆਣੇ ਤੋਂ।
ਲੁਧਿਆਣੇ ਤੋਂ। ਤੇ ਹਰ ਸਾਲ ਆਉਂਦੇ ਜੀ ਕਲੋਜ਼ਿੰਗ ਤੇ?
ਕੋਸ਼ਿਸ਼ ਕਰੀਦੀ ਜੀ, ਬਾਬਾ ਲੈ ਆਉਂਦਾ ਜੀ।
ਠੀਕ ਹੈ ਜੀ। ਤੇ ਲੰਗਰ ਮਤਲਬ ਤੁਸੀਂ ਲਾਉਂਦੇ ਹਰ ਸਾਲ, ਹੈਂ?
ਲੰਗਰ ਬਾਬਾ ਲਵਾਉਂਦਾ ਜੀ, ਬਾਬੇ ਦੀ ਸੇਵਾ।
ਨਹੀਂ, ਫਿਰ ਵੀ ਚਲੋ ਬਾਬਾ ਤੇ ਕਰਦਾ ਹੈ ਤੇ ਆਪ ਨੂੰ ਵੀ ਥੋੜ੍ਹੀ ਹਿੰਮਤ ਕਰਨੀ ਪੈਂਦੀ ਹੈ।
ਵਾਹਿਗੁਰੂ।
ਹਾਂਜੀ।
ਬਸ ਗਲਾਸ ਘਟ ਜਾਂਦੇ ਜੀ, ਐਤਕੀਂ ਗਲਾਸ ਲੁਧਿਆਣੇ ਤੋਂ ਆਏ।
ਅੱਛਾ, ਐਤਕੀਂ ਗਲਾਸ ਲੁਧਿਆਣੇ ਤੋਂ ਆਏ ਨੇ। ਠੀਕ ਹੈ, ਠੀਕ ਹੈ। ਇੱਥੋਂ ਘਟ ਜਾਂਦੇ ਨੇ, ਹੈਂ?
ਇੱਥੋਂ ਘਟ ਜਾਂਦੇ, ਇੱਥੋਂ ਮਿਲਦੇ ਨਹੀਂ।
ਠੀਕ ਹੈ, ਠੀਕ ਹੈ ਜੀ।
ਦੁੱਧ ਜਲੇਬੀ ਦਾ ਲੰਗਰ ਛਕ ਕੇ ਵਾਹਿਗੁਰੂ ਜੀ।
ਆਹ ਦੇਖੋ ਜੀ, ਇੱਧਰ ਬਦਾਮਾਂ ਵਾਲਾ ਦੁੱਧ ਤੇ ਜਲੇਬੀਆਂ।
ਦੁੱਧ ਜਲੇਬੀ ਦਾ
ਖੁੱਲ੍ਹੇ ਗੱਫੇ ਵਰਤਾਏ ਜਾ ਰਹੇ ਨੇ, ਖੁੱਲ੍ਹੇ ਗੱਫੇ, ਕੋਈ ਘਾਟ ਨਹੀਂ।
ਦੁੱਧ ਜਲੇਬੀ ਦਾ ਲੰਗਰ ਛਕ ਕੇ ਜਾਇਓ ਵਾਹਿਗੁਰੂ ਜੀ।
ਇੱਧਰ ਜਲੇਬੀਆਂ ਨਿਕਲ ਵੀ ਜਾਂਦੀਆਂ ਨਾਲ ਦੀ ਨਾਲ ਤੇ ਦੁੱਧ ਵੀ ਗਰਮ ਹੋਈ ਜਾਂਦਾ ਹੈ।
ਦੁੱਧ ਜਲੇਬੀ ਦਾ ਲੰਗਰ ਛਕ ਕੇ ਜਾਇਓ ਵਾਹਿਗੁਰੂ ਜੀ।
ਠੀਕ ਹੈ ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਚੰਗਾ ਭੈਣੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਚਲਿਏ, ਛਕੀਏ ਪ੍ਰਸ਼ਾਦਾ।
ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ। ਤੇ ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾ ਮਾਹੌਲ ਦਿਖਾਉਂਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸਤਿ ਸ਼੍ਰੀ ਅਕਾਲ।
ਇੱਧਰ ਦਫ਼ਤਰ, ਉੱਧਰ ਡਿਸਪੈਂਸਰੀ ਜਿਹੜੀ ਆਪਾਂ ਤੁਹਾਨੂੰ ਦੁਪਹਿਰਾਂ ਵੇਲੇ ਵਿਖਾਈ ਸੀ। ਸਾਹਮਣੇ ਜਿਹੜੇ ਹਾਲ ਨੇ ਯਾਤਰੂਆਂ ਵਾਸਤੇ। ਤੇ ਇੱਕ ਤੁਹਾਨੂੰ ਖਾਸ ਚੀਜ਼ ਹੋਰ ਵਿਖਾਉਂਦੇ ਹਾਂ ਇੱਥੇ। ਅੱਗੋਂ ਲਾਈਟ ਪੈ ਰਹੀ ਹੈ। ਉਹ ਜਿੱਥੇ ਲਾਈਟ ਜਗਣ ਡਈ ਹੈ ਨਾ, ਇੰਨਾ ਇਹ ਸਾਫ਼ ਨਹੀਂ ਦਿਸਦਾ। ਬਾਕੀ ਉੱਥੇ ਮਾਲਿਸ਼ ਦਾ ਕੰਮ ਚੱਲ ਰਿਹਾ। ਜਿਹੜੀਆਂ ਸੰਗਤਾਂ ਥੱਲੇ ਗੋਬਿੰਦ ਘਾਟ ਤੋਂ ਆਈਆਂ ਨੇ, ਉਹਨਾਂ ਨੂੰ ਥਕਾਵਟ ਹੋ ਜਾਂਦੀ ਹੈ, ਜਾਂ ਜਿਹੜੀਆਂ ਅੱਜ ਉੱਪਰ hemkuntsahib ਗਈਆਂ ਸੀ, ਉਹ ਵਾਪਸ ਆਈਆਂ ਨੇ ਤੇ ਉਹਨਾਂ ਦੇ ਵੀ ਕਈਆਂ ਦੇ ਕਈ ਵਾਰੀ ਲੱਤਾਂ 'ਚ ਕੋਈ ਦਿੱਕਤ ਆ ਜਾਂਦੀ ਹੈ। ਤਾਂ ਉੱਥੇ ਸਿੰਘ ਬੈਠੇ ਮਾਲਿਸ਼ ਕਰ ਰਹੇ ਨੇ। ਵੀਡੀਓ ਤਾਂ ਨਹੀਂ ਕੋਲੋਂ ਬਣਾਈ ਕਿਉਂਕਿ ਉਹਨਾਂ ਮਨ੍ਹਾ ਕੀਤਾ ਸੀ ਵੀ ਕੋਲੋਂ ਵੀਡੀਓ ਨਾ ਬਣਾਇਓ। ਇੱਧਰ ਲੰਗਰ ਹਾਲ, ਹੁਣ ਆਪਾਂ ਛਕਦੇ ਹਾਂ ਲੰਗਰ। ਹਾਂਜੀ, ਆਪਣੀ ਵੀਡੀਓ ਨੂੰ ਪੂਰਾ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ vlog ਸੀ ਆਪਣਾ ਗੁਰਦੁਆਰਾ ਗੋਬਿੰਦ ਧਾਮ ਤੋਂ। ਕੱਲ੍ਹ ਨੂੰ ਆਪਾਂ ਸ੍ਰੀ hemkuntsahib ਦੀ yatra ਕਰਾਂਗੇ, ਜਿਹੜਾ 6 ਕਿਲੋਮੀਟਰ ਦਾ ਪੰਧ ਰਹਿ ਗਿਆ। ਤੇ ਕੱਲ੍ਹ ਨੂੰ ਸ੍ਰੀ hemkuntsahib ਸਮਾਪਤੀ ਹੈ। 10 ਅਕਤੂਬਰ ਨੂੰ ਉਹਦੇ ਕਵਾੜ ਬੰਦ ਹੋਣਗੇ ਤੇ ਉੱਥੇ ਬਹੁਤ ਹੀ ਵਧੀਆ ਨਜ਼ਾਰਾ ਹੋਏਗਾ। ਤੁਸੀਂ ਅਗਲੀ ਵੀਡੀਓ ਨੂੰ ਪੂਰਾ ਵੇਖਿਓ ਤੇ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜੇ ਕੋਈ ਤੁਹਾਡੇ ਸੁਝਾਅ ਨੇ ਤਾਂ ਆਪਣੇ ਕਮੈਂਟ ਟਿੱਪਣੀਆਂ ਜ਼ਰੂਰ ਛੱਡਿਓ ਜੀ। ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਕੱਲ੍ਹ ਨੂੰ।